ਵਪਾਰੀ, ਵਪਾਰੀ, ਵਪਾਰੀ ਬਣਦੇ ਸੀ ਮੱਝਾਂ ਦੇ ਵਪਾਰੀ, ਪਰ ਹੈਗੇ ਸੀ ਲੁਟੇਰੇ। ਇਹ ਖਬਰ ਹੈ ਹੁਸ਼ਿਆਰਪੁਰ ਦੀ, ਜਿੱਥੇ ਕਿ ਹੁਸ਼ਿਆਰਪੁਰ ਪੁਲਿਸ ਨੇ ਇਹੋ ਜਿਹੇ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਜੋ ਮੱਝਾਂ ਦੇ ਸੌਦਾਗਰ ਬਣ ਕੇ ਸੌਦਾ ਕਰਨ ਜਾਂਦੇ ਸੀ ਤੇ ਮੌਕੇ ਤੇ ਜਾ ਕੇ ਰੇਕੀ ਕਰ ਲੈਂਦੇ ਸੀ, ਫਿਰ ਉਸੇ ਰਾਤ ਨੂੰ ਦੇ ਦਿੰਦੇ ਸੀ ਵਾਰਦਾਤ ਨੂੰ ਅੰਜਾਮ, ਯਾਨੀ ਕਿ ਮੱਝਾਂ ਹੀ ਲੁੱਟ ਲੈਂਦੇ ਸੀ। ਇਹੋ ਜਿਹੀ ਵਾਰਦਾਤ ਕਰਨ ਹੁਸ਼ਿਆਰਪੁਰ ਪਹੁੰਚੇ, ਮੱਝਾਂ ਦਾ ਸੌਦਾ ਕਰਨ ਚਲੇ ਗਏ ਤੇ ਅਗਲੇ ਦਿਨ ਮੱਝਾਂ ਲੁੱਟਣ, ਪਰ ਇਸ ਦੌਰਾਨ ਮਾਲਕ ਜਾਗ ਗਿਆ ਤੇ ਜਦੋਂ ਮਾਲਕ ਜਾਗ ਗਿਆ ਤੇ ਇਹਨਾਂ ਨੇ ਮਾਲਕ ਹੀ ਕਤਲ ਕਰ ਦਿੱਤਾ। ਆਖਰਕਾਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਜ਼ੁਬਾਨੀ ਸੁਣੋ ਕਿਵੇਂ ਕੰਮ ਕਰਦਾ ਸੀ ਇਹ ਗੈਂਗ ਤੇ ਕਿਵੇਂ ਸੁਲਝੀ ਇਹ ਵਾਰਦਾਤ। DAINIKMAIL Punjabi TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਵਿਅਕਤੀ ਗੰਭੀਰ ਜ਼ਖਮੀ ਹੋਇਆ ਸੀਗਾ, ਕੀ ਹੁਣ ਉਹਦੇ ਵਿੱਚ ਪੁਲਿਸ ਨੂੰ ਅਹ, ਸਫਲਤਾ ਮਿਲੀ ਹੈ ਜੀ?
ਇਹ ਮਿਤੀ ਛੇ ਸੱਤ ਮਈ ਦੀ ਦਰਮਿਆਨੀ ਰਾਤ ਨੂੰ ਸਾਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ singh ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ singh ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ ਉਣੰਜਾ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਚੌਂਤੀ ਆਈਪੀਸੀ ਥਾਣਾ ਮੇਹਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ ਅਤੇ ਸ਼੍ਰੀ ਸਰਬਜੀਤ singh ਬਾਈ ਐਸਪੀਡੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ ਐਸਐਚਓ ਮੇਹਟੀਆਣਾ ਮੈਡਮ ਇੰਸਪੈਕਟਰ ਊਸ਼ਾ ਰਾਣੀ ਜੀ ਤੇ ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ singh ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ singh ਦੀ ਨਿਗਰਾਨੀ ਹੇਠ ਜਿਹੜੀ ਹੈ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਲੋੜੀਂਦੇ ਜਿਹੜੇ ਛੇ ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਚਾਰ, ਇੱਕ ਅਮਰਜੀਤ singh ਬਾਬਾ ਪੁੱਤਰ ਪਿਆਰਾ singh, ਇੱਕ ਹਰਜਿੰਦਰ singh ਸੋਨੂ ਪੁੱਤਰ ਗੁਰਚਰਨ singh, ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ singh ਅਵੀ ਪੁੱਤਰ ਕਮਲਜੀਤ singh. ਚਾਰ ਇਹ ਤੇ ਦੋ ਨਾਬਾਲਗ ਸੀ, ਜੋ ਅਮਰਜੀਤ singh ਮੁੱਖ ਦੋਸ਼ੀ ਉਹਦੇ ਲੜਕੇ ਸੀ। ਇਹਨਾਂ ਛੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ। ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ singh ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਬਹਿਕ ਦੀ, ਹਵੇਲੀ ਦੀ, ਤੇ ਮੱਝਾਂ ਵੇਖੀਆਂ ਉੱਥੇ ਮੱਝਾਂ ਕਿੰਨੀਆਂ ਮੱਝਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ। ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ singh ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਸਾਥੀ ਸੀ ਉਹਦਾ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉੱਥੋਂ ਚਾਰ ਮੱਝਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੈਰੋ ਸੀ, ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ। ਇਹ ਜਿਹੜੀ ਮਹਿੰਦਰਾ ਬਲੈਰੋ, ਇਹ ਕੰਟੈਕਟ ਇਹਨਾਂ ਯੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ। ਉਸ ਬੰਦੇ ਨੂੰ ਇਹ ਫੋਨ ਤੇ ਬੁਲਾ ਲੈਂਦੇ ਸੀ। ਉਹ ਸਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ, ਯੂਪੀ ਨੰਬਰ ਗੱਡੀ ਸੀ, ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ, ਤੇ ਉਹ ਮੱਝਾਂ ਲੈ ਕੇ ਇੱਥੋਂ ਚੱਲ ਜਾਂਦਾ ਸੀ। ਉਸ ਰਾਤ ਵੀ ਇਹਨਾਂ ਨੇ ਯੂਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਤੇ ਮੱਝਾਂ ਜਿਹੜੀਆਂ ਲੱਦ ਕੇ ਤੇ ਉਹਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝ ਆ ਦਸ ਹਜ਼ਾਰ ਰੁਪਏ ਵਸੂਲ ਕੀਤੇ ਇਹਨਾਂ ਨੇ।
ਸਰ, ਜਿਹੜਾ ਕਿਸਾਨ ਦਾ ਕਤਲ ਕੀਤਾ, ਉਹਦੇ ਨਾਲ ਵੀ ਇੱਕ ਦਿਨ ਪਹਿਲਾਂ, ਜਿਵੇਂ ਕਿ ਤੁਸੀਂ ਦੱਸਦੇ ਹੋ, ਰੈਕੀ ਕੀਤੀ ਸੀ, ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕਿ ਮੱਝਾਂ ਵੇਚਣ ਦੀ?
ਹਾਂਜੀ, ਜਿਸ ਦਿਨ ਰਾਤ ਇਹਨਾਂ ਵਾਰਦਾਤ ਕੀਤੀ ਆ, ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਕ ਤੇ ਗਏ ਨੇ ਹਵੇਲੀ ਤੇ, ਤੇ ਉਹਦੇ ਨਾਲ ਸੌਦੇਬਾਜ਼ੀ ਗੱਲਬਾਤ ਕੀਤੀ, ਮੱਝਾਂ ਖਰੀਦਣੀਆਂ, ਖਰੀਦਣ ਦੇ ਬਹਾਨੇ ਗਏ, ਖਰੀਦੀਆਂ ਨੇ ਹੁਣ ਅਹ, ਖਰੀਦਣੀਆਂ ਨਹੀਂ ਸੀ ਇਹਨਾਂ ਹੈਗੀਆਂ, ਸਿਰਫ ਇਹਨਾਂ ਨੇ ਰੈਕੀ ਕਰਨੀ ਸੀ।
ਸਰ, ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਇਹਨਾਂ ਦੀ ਕੋਈ ਪਹਿਲਾਂ?
ਇਹਨਾਂ ਤੋਂ ਪਹਿਲਾਂ ਵੀ ਜਿਹੜਾ ਅਹ, ਅਮਰਜੀਤ singh ਦੇ ਖਿਲਾਫ ਤਿੰਨ ਮੁਕੱਦਮੇ ਦਰਜ ਆ ਇਸੇ ਤਰ੍ਹਾਂ ਦੀ ਵਾਰਦਾਤਾਂ ਦੇ। ਉਹ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ, ਇੱਕ ਟਰੈਕਟਰ ਚੋਰੀ ਕੀਤਾ ਸੀ, ਇੱਕ ਇਹਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਆ ਗੜ੍ਹ ਸ਼ੰਕਰ।
ਇਹ ਮੁੱਖ ਸਾਜ਼ਿਸ਼ ਕਰਤਾ ਜੀ?
ਇਹ ਮੇਨ ਜਿਹੜਾ ਦੋਸ਼ੀ ਆ ਅਮਰਜੀਤ singh ਆ, ਇਹ ਜਿਹੜਾ ਸਾਥੀ ਹੈ ਸੁਨੀਲ ਕੁਮਾਰ ਗੋਲੂ, ਇਹਦੇ ਖਿਲਾਫ ਤਿੰਨ ਸੌ ਉਨਾਸੀ ਬੀ ਆਈਪੀਸੀ ਦਾ ਮੁਕੱਦਮਾ ਦਰਜ ਆ। ਦੋ ਬੰਦੇ ਕ੍ਰਿਮੀਨਲ ਨੇ, ਬਾਕੀ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਫਿਲਹਾਲ।
ਤੇ
ਜਿਹਨੂੰ ਜਿਹਨੂੰ ਵੇਚਦਾ ਸੀ, ਉਹ ਫੜ ਲਿਆ ਬੰਦੇ?
ਮੇਨ ਜਿਹੜੇ ਦੋਸ਼ੀ ਫੜ ਲਿਆ, ਜਿਹੜੇ ਮੱਝਾਂ ਅੱਗੋਂ ਖਰੀਦ ਕੇ ਲੈ ਕੇ ਗਏ ਸੀ ਯੂਪੀ ਦੇ, ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰਦਾਤ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ, ਉਹ ਅਸੀਂ ਬਰਾਮਦ ਕਰ ਲਈ ਹੈ ਜੀ।
ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਇੱਥੇ ਲੋਕਲ ਲੋਕਲ ਵੀ ਹੈ?
ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ। ਜਿਹੜਾ ਅਹ, ਲਵਪ੍ਰੀਤ ਅਵੀ ਹੈ, ਚੌਹਾਲ ਪਿੰਡ ਦਾ ਰਹਿਣ ਵਾਲਾ ਵਾ, ਅਮਰਜੀਤ singh ਬਾਬਾ ਹੈ, ਚੱਕ ਰੌਂਤਾ ਥਾਣਾ ਗੜ੍ਹਸ਼ੰਕਰ ਚ ਪਿੰਡ ਦਾ, ਹਰਜਿੰਦਰ singh ਦਾ ਖਾਨਪੁਰ ਹੈ ਥਾਣਾ ਬੁੱਲੋਵਾਲ ਚ, ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ singh ਸੋਨੂ, ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ, ਲਾਗੇ ਇੱਕ ਅਹ, ਪਿੰਡ ਆ ਅਹ, ਅਹ, ਥਿਆੜਾ ਪਿੰਡ ਆ ਲਾਗੇ, ਇੱਕ ਦੋਸ਼ੀ ਉੱਥੋਂ ਦਾ ਰਹਿਣ ਵਾਲਾ ਜੀ।
ਮੇਨ ਕਾਰੋਬਾਰ ਮਤਲਬ ਇਹੀ ਕਰਦੇ, ਰੈਕੀ ਕਰਕੇ ਮੱਝਾਂ ਚੋਰੀ ਕਰਦੇ?
ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਯੂਪੀ ਦੇ ਵਪਾਰੀਆਂ ਨੂੰ।
ਮਤਲਬ ਕਿ ਉੱਥੇ ਮੇਨ ਕਾਰਨ ਇਹੀ ਬਣਿਆ ਕਿ ਉਹ ਜਾਗ ਗਿਆ ਸੀ ਕਿਸਾਨ ਸੀਗਾ?
ਬਿਲਕੁਲ, ਇਹ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ, ਜੇ ਕੋਈ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ, ਜੇ ਜੇ ਜ਼ਿਆਦਾ ਕੋਈ ਵਿਰੋਧਤਾ ਕਰੇ ਤਾਂ ਉਹਦਾ ਮ- ਕਤਲ ਵੀ ਕਰ ਦਿੰਦੇ। ਇਸੇ ਤੇ- ਤੇ ਜਿਹੜਾ ਵਿਰੋਧਤਾ ਕੀਤੀ ਸੁਖਵਿੰਦਰ singh ਨੇ ਤੇ ਉਹਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ।
ਜਗਨ ਸਾਹਿਬ, ਇੱਕ ਉਹ ਬੰਨਿਆ ਹੋਇਆ ਸੀ ਕਿਸਾਨ, ਉਹ ਕਤਲ ਕਰਨ ਤੋਂ ਪਹਿਲਾਂ ਬੰਨਿਆ ਸੀਗਾ ਕਿ ਕਤਲ ਕਰਕੇ ਉਹ ਬੰਨਿਆ ਗਿਆ?
ਬਿਲਕੁਲ, ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ, ਉਹ ਜ਼ਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰੱਸੀਆਂ ਨਾਲ ਉਹਨੂੰ ਬੰਨ੍ਹ ਦਿੱਤਾ ਤੇ ਜਿਹੜੇ ਜ਼ਿਆਦਾ ਖੂਨ ਵਹਿਣ ਕਰਕੇ ਉਹਦੀ ਮੌਤ ਹੋ ਗਈ।
ਕੁੱਲ ਕਿੰਨੇ ਬੰਦੇ ਅਹ, ਫੜੇ ਗਏ ਨੇ?
ਤੇ ਹੁਣ
ਇਸ ਕੇਸ ਵਿੱਚ ਕੁੱਲ ਅੱਠ ਦੋਸ਼ੀ ਟਰੇਸ ਹੋਏ ਨੇ, ਛੇ ਅਸੀਂ ਗ੍ਰਿਫਤਾਰ ਕਰ ਲਏ ਨੇ। ਜਿਹੜੇ ਮੱਝਾਂ ਦੇ ਵਪਾਰੀ ਸੀ ਇਥੋਂ ਟੈਂਪੂ 'ਚ ਲੈ ਗਏ ਸੀ, ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ, ਸਾਡੀਆਂ ਟੀਮਾਂ ਉੱਧਰ ਗਈਆਂ ਹੋਈਆਂ।
ਠੀਕ ਹੈ।